ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਤਕਰੀਬਨ ਚਾਰ ਵੱਛੀਆਂ, ਜਿਨ੍ਹਾਂ 'ਚ ਦੋ ਤਾਂ ਜਿਵੇਂ ਸਾਹਮਣੇ ਤੁਸੀਂ ਐੱਚ ਐੱਫ ਨਸਲ ਦੀਆਂ ਚਿੱਟੇ ਤੇ ਕਾਲੇ ਪ੍ਰਿੰਟ ਦੇ ਵੀ ਬਹੁਤ ਹੀ ਚੰਗਾ ਪ੍ਰਿੰਟ ਆ ਵੱਛੀਆਂ ਦਾ। ਇਹ ਦੋ ਵੱਛੀਆਂ ਬਾਈ ਕੋਲੇ, ਤੇ ਇੱਕ ਇਧਰ ਹੀ ਕਾਲੇ ਰੰਗ ਦੇ ਵਿੱਚ ਜਰਸੀ, ਤੇ ਇੱਕ ਇਹਦੇ ਹੈਗੀ ਹੈਗੀ ਐੱਚ ਐੱਫ ਦੇ ਵਿੱਚ ਬਸ ਨਾਰਮਲ ਮਾੜਾ ਛੋਟੇ ਛੋਟੇ ਸਿੰਗ ਨੇ, ਬਾਕੀ ਵੱਛੀ ਕੁੱਲ ਮਿਲਾ ਕੇ ਠੀਕ ਆ। ਥਣ ਥੁਣ ਵੀ ਚਾਰ ਹਨਾ, ਚਾਰ ਵੱਛੀਆਂ ਬਾਈ ਕੋਲ ਅੱਜ ਕੱਲ੍ਹ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਭਾਗ ਸਿੰਘ ਫਾਰਮ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੇ ਬਾਕੀ ਲਾਸਟ ਤੱਕ ਵਾਲਾ ਵੀਡੀਓ ਦੇਖਿਓ ਤੇ ਫੇਰ ਬਾਈ ਨਾਲ ਗੱਲਬਾਤ ਕਰਿਓ। ਤੇ ਆਹ ਜਰਸੀ ਕਾਲੇ ਰੰਗ ਚ ਆ ਗਈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਚਾਲ ਆ?
ਵਧੀਆ ਵਧੀਆ ਬਈ।
ਜਿਹਦੇ ਆਪਾਂ ਚਾਰ ਕੁ ਦਿਨ ਪਹਿਲਾਂ ਉਹ ਜਰਸੀ ਵੱਛੀਆਂ ਸੀ ਆਪਣੇ ਕੋਲ ਦੋ ਵਿੱਚ।
ਹਾਂ, ਉਹ ਬਾਈ ਪੂਰਾ ਰਿਸਪੌਂਸ ਆ ਪੂਰਾ ਫੁੱਲ ਉਹਦਾ ਨਾ, ਪਹਿਲੇ ਫੋਨ ਤੇ ਹੀ ਸੌਦਾ ਹੋ ਗਿਆ ਸੀ ਉਹਨਾਂ ਦਾ।
ਅੱਛਾ, ਪਹਿਲੇ ਫੋਨ ਤੇ ਵਿਕ ਗਈਆਂ ਸੀਗੀਆਂ।
ਆਨਲਾਈਨ ਹੀ ਗਈਆਂ ਉਹ।
ਠੀਕ ਹੈ।
ਤੇ ਉਦੋਂ ਬਾਅਦ ਤਾਂ ਬੱਸੀਆਂ ਆਪਾਂ ਹੋਰ ਵੀ ਦਸ ਬਾਰਾਂ ਵੇਚਤੀਆਂ ਸੀਗੀਆਂ ਲਿਆ ਕੇ।
ਤੇ ਅੱਛਾ, ਉਸੇ ਵੀਡੀਓ ਤੇ ਉਸੇ ਵੀਡੀਓ ਤੇ ਵਿਕ ਜਾਂਦੀਆਂ
ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਦਿੰਦੇ ਬਾਈ। ਅੱਜ ਤੇਰੇ ਸਾਹਮਣੇ ਜਰਸੀ ਹੁਣ ਵੀ ਵੇਚੀ ਆਪਾਂ ਇੱਕ, ਆ ਤੇਰੇ ਖੜੇ ਤੋਂ ਵੇਚੀ ਹੈਗੀ ਹੁਣ ਇੱਕ ਹੋਰ ਜਰਸੀ ਆਪਾਂ।
ਹੁਣ ਵਿੱਚ ਇੱਕ ਸਾਹਮਣੇ। ਬਿਲਕੁਲ ਬਿਲਕੁਲ। ਤੇ ਨਾਮ ਤੇ ਪਿੰਡ ਐਡਰੈਸ ਬੋਲਦੀ ਆਪਾਂ।
ਨਾਮ ਬਾਈ ਕੁਲਵਿੰਦਰ ਸਿੰਘ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ।
ਨੇੜੇ ਪਿੰਡ।
ਨੇੜੇ ਬਾਈ ਮਲੇਰਕੋਟਲਾ ਤੇ ਸ਼ੇਰਪੁਰ ਰਹਿ ਜਾਂਦਾ ਆਪਣੇ।
ਠੀਕ ਹੈ। ਤੇ ਮੋਬਾਈਲ ਨੰਬਰ ਸਾਂਝਾ ਕਰ ਦਈਏ।
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ। ਪਹਿਲਾਂ ਕਿੱਥੋਂ ਸਟਾਰਟ ਕਰੀਏ?
ਹਾਂਜੀ ਹਾਂ, ਇਧਰੋਂ ਕਰ ਲੈਨੇ ਆ ਬਾਈ।
ਠੀਕ ਆ, ਆ ਇਹ ਤੋਂ ਸਟਾਰਟ ਕਰ ਲਾ। ਲੈ ਪੁੱਤਰ, ਪਹਿਲਾਂ ਤਾਂ ਸਿੰਗ ਦੇ ਲਓ, ਜਿਵੇਂ ਮੰਨ ਲਾ ਕੇ ਜਾ ਵੀ ਅੱਧੀ ਅੱਧੀ ਇੰਚ ਕ ਸਿੰਗ ਹੈ, ਦਗਾਏ ਨਹੀਂ ਕਿਸੇ ਪਰ।
ਇਹ ਬਈ ਸਿੰਘ ਆ ਗਏ ਤਾਂ ਹੀ ਆਪਣਾ ਰੇਟ ਜਾਇਜ਼ ਆ। ਬੱਸੀ ਵੀ ਜਿਵੇਂ ਜਿਹੜੀ ਚੀਜ਼ ਆਪਾਂ ਉਹੀ ਕਹਿ ਕੇ ਦੇਣੀ ਹੈਗੀ।
ਹੂੰ
ਥਣ ਚਾਰ ਆ, ਖੀਰੀ ਬੱਸੀ ਹੈਗੀ।
ਲੈ ਥਾਣ ਦਿਖਾ ਦੇ ਪਹਿਲਾਂ ਨਾਲ ਦੀਆਂ ਪਹਿਲਾਂ ਤਾਂ।
ਹਾਂ, ਥਣ ਦਿਖਾ ਦਿਓ, ਥਣ ਬਹੁਤ ਟੌਪ ਦਾ ਲੱਗਿਆ ਵਾ ਇਹਦੇ।
ਕਿੰਨੀ ਕੁ ਉਮਰ ਚ ਬੱਚੀ ਹੈ?
ਥੋੜੀ ਸੰਭੀ ਵੀ ਘੱਟ ਆ ਯਾਰ, ਜੇ ਸੰਭੀ ਹੁੰਦੀ ਬੱਸੀ ਚੀਜ਼ ਸੀਗੀ ਇੱਕ, ਸਿੰਗ ਤਾਂ ਚੱਲ ਜਾਂਦੇ ਫੇਰ ਵੀ।
ਹੂੰ
ਹੁਣ ਜੇ ਸਾਂਭ ਗਈ ਬੱਸੀ ਇਹ, ਸਿੰਗ ਕਢਾ ਕੇ ਵੀ ਦੇ ਦਾਂਗੇ ਆਪਾਂ, ਸਿੰਗ ਨਿਕਲ ਵੀ ਜਾਣਗੇ।
ਹੂੰ ਜੇ ਜੇ ਭਰਾ ਕੋਈ ਸਾਂਭਣ ਵਾਲਾ ਹੁੰਦਾ, ਉਹਨੇ ਖਰਾਕ ਵੀ ਪਾ ਲੈਣੀ ਸੀ।
ਹਾਂ, ਚੌੜੀ ਚੂੜੀ ਉੱਪਰੋਂ ਦੇਖ ਲੈ ਲੈ ਕਿੰਨੀ ਹੈਗੀ।
ਹਾਂ
ਜੇ ਸਾਂਭ ਗਈ ਬੱਸੀ, ਆਹ ਬੱਸੀਆਂ ਨਾਲ ਵੀ ਹੋ ਜੂ ਪਰਲੀਆਂ ਨਾਲ ਦੀ ਇਹ।
ਹਾਂ, ਹੋਇਆ ਤੈਨੂੰ ਕੁਛ ਨਹੀਂ ਤਾਂ ਬਿਨਾਂ ਸਾਂਭ ਤੋਂ ਸਿੰਗ ਨਹੀਂ ਦਿਖਾਇਆ ਕਿਸੇ ਭਰਾ ਨੇ ਹੈ, ਤੇ ਬਿਨਾਂ ਸਾਂਭ ਤੋਂ ਖਾਦ ਖਰਾਕ ਨਹੀਂ ਪਾਈ।
ਹਾਂ ਹਾਂ, ਬਿਨਾਂ ਸਾਂਭ ਤੋਂ ਹੀ ਆ ਗਈ। ਥੋੜੀ ਨਾਰਮਲ ਘਰੋਂ ਆਈ ਵੀ ਕਰਕੇ ਨਾ, ਤਾਂ ਕਰਕੇ ਲੈ ਤੋਰਾ ਤੂਰਾ ਦੇਖ ਲਈ ਲੈ ਬੱਸੀ ਦਾ, ਪੂਰੀ ਟੌਪ ਦੀ ਹੈਗੀ।
ਹੂੰ ਹੂੰ ਠੀਕ ਹੈ। ਲੈ ਇੱਥੇ ਨੇ ਆ ਮਾਰ ਬੱਚੀ।
ਬਰੀਡ ਹੁਣ ਪੂਰੀ ਫੁੱਲ, ਕੰਨ ਕੁੰਨ ਨਿੱਕਾ, ਗੋਲ ਕੰਨ ਆ ਜਮਾ।
ਹੂੰ ਕੰਨ ਕੋਲ ਵੀ ਸਿੰਗ ਦਾ ਹੁਣ ਦਿਖਾਇਆ ਜੋ ਸਿੰਗ,
ਬਾਕੀ ਬੋਦੀ ਬੂਦੀ ਪੂਰੀ ਚੰਗੀ ਆ ਵਾ। ਸਿੰਗ ਦਿਖਾਏ ਜਾਣਗੇ ਬਈ, ਡਾਕਟਰ ਕੋਲੇ ਟਾਈਮ ਨਹੀਂ ਸੀਗਾ ਯਾਰ, ਉਹਨੂੰ ਆਖਿਆ ਸੀਗਾ ਅੱਜ ਵੀ ਦਾਗ ਦੇ।
ਤੇ ਜੇ ਜੇ ਕਿਸੇ ਭਰਾ ਨੂੰ ਐਂ ਲੱਗਦਾ ਵੀ ਸਿੰਗ ਦਾਗੇ ਨਹੀਂ ਆਣੇ, ਦਿਖਾ ਕੇ ਦੇ ਦੋਗੇ?
ਹਾਂ, ਦਿਖਾ ਕੇ ਦੇਵਾਂਗੇ ਗਾਰੰਟੀ ਨਾਲ ਬਈ।
ਅੱਛਾ, ਦਿਖਾ ਕੇ ਦੇ ਦੋਗੇ,
ਹਾਂ ਹਾਂ, ਗਾਰੰਟੀ ਨਾਲ ਦੇਵਾਂਗੇ ਦਿਖਾ ਕੇ ਸਿੰਗ, ਜ਼ਿੰਮੇਵਾਰੀ ਹੋਊਗੀ ਜੇ ਸਿੰਗ ਕੋਟ ਵੀ ਨਿਕਲਿਆ ਹੋਵੇ ਦੁਬਾਰੇ।
ਠੀਕ ਹੈ। ਹੂੰ ਦੰਦੋਂ ਬਿਲਕੁਲ ਖੀਰੀ ਹੈਗੀ ਨਾ।
ਖੀਰੀ ਖੀਰੀ ਬਈ, ਸਾਰੀਆਂ ਹੀ ਖੀਰੀਆਂ, ਚਾਰ ਹੀ ਥਣ ਆ ਸਾਰੀਆਂ ਦੇ।
ਠੀਕ ਹੈ। ਬਾਕੀ ਹਾਂ, ਇਹਦਾ ਥਾਂ ਸੁਣਾ ਫੇਰ ਚੈੱਕ ਕਰਾ ਦੇਣਾ ਬੱਚੀ ਦੇ।
ਜਿਹੜੀ ਚੀਜ਼ ਹੋਊ ਕਹਿ ਕੇ ਦੇਵਾਂਗੇ। ਥਣ ਚਾਰ ਆ, ਲੰਮਾ ਥਣ ਬਹੁਤ ਟੌਪ ਦਾ ਥਣ ਲੱਗਿਆ ਵਾ।
ਹੂੰ
ਉੱਪਰੋਂ ਉੱਪਰੋਂ ਦੇਖ ਲੈ ਲੈ ਕਿੰਨੀ ਚੌੜੀ ਹੈਗੀ।
ਹੂੰ ਨਹੀਂ ਸੋਹਣੀ ਆ ਬੱਚੀ ਕੋਲ ਮਿਲਾ।
ਬਸ ਥੋੜੀ ਸੰਭਾਈ ਘੱਟ ਹੋਈ ਹੋਈ ਜਿਹੜੀ ਗੱਲ ਹੈਗੀ ਇਹਦੀ।
ਹੂੰ ਰੇਟ ਫਿਰ
ਰੇਟ ਇਹਦਾ ਪੰਦਰਾਂ ਹਜ਼ਾਰ ਜਾਇਜ਼ ਰੇਟ ਹੀ ਰੱਖਾਂਗੇ, ਮਾਣ ਤਾਣ ਕਰ ਦਾਂਗੇ ਬਾਈ।
ਇਹ ਚ ਮਾਨਤਾਨ ਹੋ ਜੂ। ਠੀਕ ਆ। ਹੁਣ ਆ ਤੂੰ ਇੱਥੇ ਆ ਚਿੱਟੇ ਪ੍ਰਿੰਟ ਤੇ ਹੈ।
ਇਹ ਹੈਗਾ ਬਾਈ ਸਾਢੇ ਨੌ ਦਸ ਮਹੀਨੇ ਦਾ ਬੱਚਾ, ਪੂਰਾ ਟੌਪ ਦਾ ਹੈਗਾ।
ਠੀਕ ਹੈ। ਤੋਰੀ ਫੇਰ ਪਹਿਲਾਂ ਥਾਣ ਦਿਖਾ ਦਈਏ ਲੈ ਪਹਿਲਾਂ ਤਾਂ।
ਇਹ ਥਣ ਦਿਖਾ ਦੇ, ਚਾਰ ਥਣ ਗੁਲਾਬੀ ਥਣ ਆ ਗਏ ਜਮਾ।
ਹੂੰ ਸਹੀ ਹੈ, ਸਹੀ ਘੈਂਟ ਆ ਗੱਲਬਾਤ ਯਾਰ ਨਾ।
ਐਰ ਜਿਹੜਾ ਕਿਤੇ ਕਿਤੇ ਹੀ ਆਉਂਦੇ ਆ ਨਗੀਨੇ ਯਾਰ। ਹਾਂ ਹਾਂ, ਬਾਕੀ ਚਮਕ ਚਮਕ ਸੈਣੀ ਵਾਲੀ ਸੈਣੀ ਗਾ ਦੇਖ ਉੱਪਰ ਕਿੰਨੀ।
ਚਾਰ ਥਾਣ ਨੇਗੇ ਤੇ ਪਿਆਜੀ ਰੰਗ ਚ ਆ ਗਏ ਮਿੱਤਰੋ। ਹੂੰ ਰੰਗ ਪ੍ਰਿੰਟ ਚੰਗਾ, ਬਸ ਥੋੜਾ ਵਜਨ ਜ਼ਰੂਰ ਹਲਕਾ ਆ ਗਿਆ।
ਹਾਂ ਲੈ ਫੇਸ ਬਿਊਟੀ ਦਿਖਾ ਦੇ, ਗੁਲਾਬੀ ਨਾਸਾਂ, ਕੰਨ ਕੁੰਨ ਜਮਾ ਨਿੱਕਾ, ਪੂਰੀ ਫੁੱਲ ਬਰੀਡ, ਤੋਰਾ ਦੂਰਾ ਦਿਖਾ ਦੀ ਲੈ, ਇੱਕ ਨੰਬਰ ਆ ਜਾਵਾਂ।
ਬਸ ਇਹ ਵੀ ਥੋੜੀ ਖਾਦ ਤੋਂ ਬਿਨਾ ਹਟੀ ਹੈ ਨਾ।
ਬਸ ਦੋ ਮਹੀਨੇ ਜੇ ਸੇਵਾ ਕਰ ਲਈ, ਟੀਕਾ ਲੈ ਜੂਏ ਦੋ ਮਹੀਨਿਆਂ ਨੂੰ ਅੱਜ ਤੋਂ।
ਦੋ ਚਾਰ ਗੱਟੇ ਫੀਡ ਦੇ ਚੰਗੇ ਭਾਲ ਦੀ ਹੈ।
ਕੱਦ ਕੁੱਦ ਪੂਰਾ ਫੁੱਲ ਹੈਗਾ, ਐ ਨਹੀਂਗਾ ਵੀ ਨਿੱਕੀ ਹੈਗੀ।
ਪ੍ਰਿੰਟ ਚੰਗਾ ਮਿੱਤਰੋ।
ਹਾਂ, ਪ੍ਰਿੰਟ ਪੂਰਾ ਟੌਪ ਦਾ, ਕੰਨ ਦਿਖਾ ਦੇ ਲੈ ਕਿੰਨਾ ਨਿੱਕਾ ਕੰਨ, ਗੋਲ ਕੰਨ, ਬੋਦੀ ਵਾਲੀ ਵੱਛੀ ਹੈਗੀ।
ਹੂੰ ਇਹਦੇ ਫਿਰ ਕੀ ਕੀ ਮੁੱਲ ਲੈਣਾ ਫਿਰ ਤੂੰ?
ਇਹ ਇਹ ਮੁੱਲ ਯਾਰ ਆਪਾਂ ਤੀਹ ਹਜ਼ਾਰ ਰੁਪਿਆ ਮੰਗਦੇ ਆ।
ਤੀਹ ਹਜ਼ਾਰ
ਹਾਂ, ਕਰ ਦਾਂਗੇ ਮਾਨਤਾਨ ਬਾਈ।
ਵਧੀਆ ਕਰ ਦੇਗਾ।
ਚੀਜ਼ ਤੀ ਹੈਗਾ, ਚੀਜ਼ ਹੀ ਹੈਗੀ ਯਾਰ।
ਅੱਛਾ,
ਉਹਦੇ ਹੁਣ ਆਪਣੇ ਬੱਚੇ ਸੀਗੇ, ਕਿਸੇ ਨੇ ਆਏ ਨਹੀਂ ਕਿਹਾ ਵੀ ਰੇਟ ਤੁਹਾਡਾ ਜਾਂ ਵੱਧ ਹੈਗਾ।
ਉਹਦੇ ਬੱਚੇ ਵੀ ਆਪਾਂ ਹਾਂ ਚੰਗੇ ਸੀ ਬੱਚੇ ਆਪਣੇ।
ਹਾਂ, ਉਹਦੀ ਵੇਚ ਗਈ ਉਹ ਨਾਲ ਦੀ ਨਾਲ ਹੀ। ਬੰਦੇ ਨਫਾ ਵੀ ਦਿੰਦੇ ਦਸ ਹਜ਼ਾਰ ਰੁਪਿਆ ਉਹ ਬੰਦਿਆਂ ਨੂੰ, ਉਹਨਾਂ ਨੇ ਵੇਚੀ ਨਹੀਂ।
ਠੀਕ। ਹੂੰ ਬਸ ਆਹ ਤਾਂ ਕਿਸੇ ਭਰਾ ਨਾਲ ਉਹੀ ਗੱਲ ਆ, ਬਸ ਇਹ ਬਰੀਡ ਬਰੂਡ ਚੰਗੀ ਆ ਬੱਚੀ ਦੀ।
ਬਰੀਡ ਹੀ ਵਿਕਦੀ ਆ ਬਈ, ਬਰੀਡ ਵਿਕਦੀ ਆ, ਸੰਭਾਈ ਹੋ ਗਈ, ਬਰੀਡ ਨਹੀਂ ਵਿਕਣਾਗਾ।
ਹਾਂ ਬਰੀਡ ਹਾਂ ਆ ਇੱਥੇ ਬਰਾਬਰ ਹਰ ਕੱਦ ਜੱਜਮੈਂਟ ਕਰਾ ਦੇ ਲੈ
ਲੈ ਕੱਦ ਦੇਖ ਲੈ, ਲੈ ਕੱਦ ਪੂਰਾ ਹੈਗਾ, ਕੱਦ ਐ ਨਹੀਂਗਾ ਵੀ ਨਿੱਕੀ ਹੈਗੀ।
ਨਾ। ਸਹੀ ਆ, ਸਹੀ ਆ।
ਹਾਂ, ਕਰ ਦਾਂਗੇ, ਕਰ ਦਾਂਗੇ ਬਈ, ਪੂਰਾ ਮਾਣ ਤਾਣ ਕਰ ਦਾਂਗੇ, ਕੋਈ ਨਾ।
ਤੀਹ ਹਜ਼ਾਰ ਚੋਂ ਮਾਨਤਾਨ ਕਰਦੇ, ਵਧੀਆ ਕਰ ਦੇਗਾ। ਠੀਕ ਹੈ, ਠੀਕ ਹੈ, ਠੀਕ ਹੈ। ਲੈ
ਕੋਈ ਐ ਨਹੀਂਗਾ ਵੀ ਫਿਰ ਬੰਦਾ ਵੀ ਕਹਦੇ ਵੀ ਵੀਹ ਦੀ ਦੇ ਦੂ, ਕੋਈ ਐ ਨਹੀਂਗਾ, ਉਹ ਕੰਮ ਨਹੀਂਗਾ ਵੀ ਮਾਣ ਤਾਣ ਕਰ ਦਾਂਗੇ ਆਪਾਂ।
ਇੰਨਾ ਨਹੀਂ, ਵੀਹ ਤੋਂ ਬਾਹਰ ਹੋਊ। ਹਾਂ, ਤੇ ਹੁਣ ਆ ਇੱਥੇ ਤਿੰਨ ਨੰਬਰ ਤੇ ਤੂੰ
ਇਹ ਵੀ ਬਾਈ ਟੌਪ ਦੀ ਕੋਈ ਹੈਗੀ, ਇਹਦੀ ਨੌ ਮਹੀਨੇ ਉਮਰ ਆ ਸਾਰੀ ਹਜੇ।
ਇੱਕ ਨੂੰ ਪਹਿਲਾਂ ਵਜਨ ਦਿਖਾ ਦੇ ਪਹਿਲਾਂ ਤਾਂ ਬੱਚੀ ਦਾ।
ਵਜਨ ਦਿਖਾ ਦੇ ਲੈ ਇਹਦਾ ਕਿੰਨਾ ਦਾ, ਪੂਰਾ ਟੌਪ ਦਾ ਬੱਚਾ ਹੈਗਾ, ਨੌ ਮਹੀਨੇ ਉਮਰ ਹੈ ਇਹਦੀ।
ਰੋਕੀ। ਹੂੰ ਕਿੰਨੀ ਕਿੰਨੀ ਕੁ ਉਮਰ ਦੀ ਹੈ?
ਲੈ ਬਰੀਡ ਦਿਖਾ ਦੇ ਇਹਦੀ ਬੱਚੀ ਦੀ, ਘਰੋਂ ਲਈ ਆਪਾਂ, ਇਹ ਨਹੀਂ ਫਾਰਮ ਵਾਲੀ ਕਹਿ ਕੇ ਨਹੀਂ ਦੇਣੀ, ਪਰ ਬਰੀਡ ਦੱਸਦੀ ਆ ਵੀ ਹਾਂ ਹੈਗੀ ਆ ਚੀਜ਼, ਕੁਆਲਿਟੀ ਪੂਰੀ ਫੁੱਲ ਆ।
ਹੂੰ ਤਲਿਆਰ ਦੇ ਨਾਲ ਭੱਜੂਗੀ। ਹੂੰ ਐਂ ਕਾ ਫਿਰ ਇਹਨੂੰ ਸਮਾਰ ਕੇ ਗੇੜਾ ਦਵਾ।
ਲੈ ਜਾ ਇੱਧਰ ਦਿਖਾ ਦੇ ਇਹਨੂੰ।
ਹਾਂ, ਕਿੰਨੀ ਕਿੰਨੀ ਕੁ ਉਮਰ ਦੀ ਕਿਹਾ ਹੈ?
ਨੌ ਮਹੀਨੇ।
ਅੱਛਾ, ਸਾਲ ਤੋਂ ਘੱਟ ਹੈ।
ਸਮੀ ਵੀ ਦੇਖ ਤੂੰ ਕਿੰਨੀ ਆ ਬੱਸੀ, ਐਂ ਲੱਗਦਾ ਬਸ ਵੀ ਮੰਜਾ ਢਹਿੰਦਾ ਉੱਤੇ ਹੋਣੀ।
ਹੂੰ ਵਜਨ ਵੁਜਨ ਪੂਰਾ ਹੈ, ਬਾਕੀ ਥਾਂ ਥੂੰ ਵੀ ਚੰਗੇ ਆ ਨਾ।
ਪਿੱਠ ਪੁੜਾ ਦੇਖ ਲੈ ਕਿੰਨਾ ਚੌੜਾ ਉੱਪਰੋਂ।
ਹੂੰ ਬਰੀਡ ਬਹੁਤ ਚੰਗੀ ਆ ਮਿੱਤਰਾਂ ਨਾ, ਹੋਰ ਤਾਂ ਹੋਰ ਪ੍ਰਿੰਟ ਵੀ ਚੰਗਾ ਹੈ।
ਲੈ ਪਿੱਛੋਂ ਜਮਾ ਸਟੇਟ ਆ ਗਈ, ਥੋੜੀ ਜਾਨ ਕਰਕੇ ਨਾ ਖਿੱਚਦੀ ਹੈਗੀ।
ਹੂੰ ਇੱਕ ਜਦੋਂ ਤਲਿਆਰਾ ਪਾਇਆ ਹੋਵੇ ਫਿਰ ਤਾਂ।
ਹਾਂ, ਲੈ ਫੇਸ ਬਿਊਟੀ ਦਿਖਾ ਦੇ ਇਹਦੀ,
ਹੂੰ ਇੱਥੇ ਕਰ ਲਾ ਖੋਲਣੀ ਤੇ ਮਾੜਾ ਜਿਹਾ ਟਿਕ ਜਾਊ ਇੱਥੇ। ਇੱਥੇ ਇੱਥੋਂ ਦੇਖੋ ਮਿੱਤਰੋ, ਬੇਲ ਬੂਲ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ ਨਾ। ਕੱਦ ਵੀ ਠੀਕ ਆ ਉਮਰ ਦੇ ਹਿਸਾਬ ਨਾਲ।
ਲੈ ਫੇਸ ਬਿਊਟੀ ਦਿਖਾ ਦੇ। ਲੈ
ਹੂੰ ਚੰਗਾ ਹੈਗਾ ਨਾ।
ਥਾਣ ਥੂਣ ਯਾਰ ਐ ਪਈ ਹੈਗੀ ਥੱਲੇ ਪੂਰੀ ਗੱਭਣਾ ਵਰਗੀ ਝੋਲੀ ਹੈਗੀ ਬੱਸੀ ਦੀ।
ਲੈ ਬੰਨ ਫੇ ਥਾਂ ਦਾ, ਬੰਨ ਕੇ ਥਾਂ ਦਿਖਾ ਦੀ ਫਿਰ ਆਪਾਂ ਹੁਣ। ਲੈ ਮਿੱਤਰੋ, ਤਕਰੀਬਨ ਨੌ ਕੁ ਮਹੀਨਾ ਦੀ ਪੂਰੀ ਫੁੱਲ ਸਮੀ ਭਲੀ ਹੈ ਤਕਰੀਬਨ, ਐ ਮੰਨ ਲਓ ਵੀ।
ਐ ਨੀ ਬੰਦਾ ਕਹਿ ਦੂਗਾ ਵੀ ਆ ਕੇ ਬੱਸੀ ਨੂੰ ਨਿੰਦ ਦੂ ਕਿਤੇ ਹੱਥ ਰੱਖ ਦੂ ਬੱਸੀ ਦੇ। ਸਹੀ ਬਈ ਹੁਣ ਇਹ ਮਹੀਨੇ ਡੇਢ ਮਹੀਨੇ ਨੂੰ ਹੀਟ ਚ ਆਊਗੀ।
ਹਾਂ, ਇੱਥੇ ਰੋਕਿਓ ਇੱਕ ਇੱਕ ਮਿੰਟ, ਥੋੜੀ ਜਿਹੀ ਉਹ ਕਰਦੀ ਆ ਨਾ
ਲੈ ਥਾਣ ਦਿਖਾ ਦੇ ਬਸ, ਥੋੜਾ ਜਿਹਾ ਉਹ ਮੰਨਦੇ ਕੈਮਰੇ ਦਾ ਮਾੜਾ ਜਿਹਾ।
ਟਿਕਾਈ ਜੀ ਨਾਲ।
ਇਹਦੇ ਪਿੱਛੇ ਆਪਾਂ ਪਹਿਲਾਂ ਦੱਸ ਦਿੰਦੇ ਆ ਵੀ ਨਾ ਬਚੀ ਹੈਗੀ, ਉਹ ਮਾਸ ਹੀ ਹੈਗਾ।
ਹਾਂ, ਨਿਸ਼ਾਨ ਜਾਗਾ ਦਿਖਾ ਦੇ ਮੜ ਪੁੱਤ ਘੇਰੀ ਮਾੜਾ ਮੂਹਰੇ ਬੱਚੀ ਨੂੰ ਮੂਹਰੇ ਕਿਹੜਾ ਹੋ ਜਾ।
ਹਾਂ ਹਾਂ, ਨਾ ਤਾਂ ਉਹਦੇ ਸਰਾਖ ਹੁੰਦਾਗਾ। ਮੂਹਰੋਂ ਫੜੀ
ਹਾਂ, ਔਲ ਮਾਰਦੀ ਆ, ਔਲ ਮਾਰਦੇ ਬਸ ਛੱਡ
ਲਾ, ਆਹ ਚੀਜ਼ ਹੈਗੀ ਆਹ ਬਈ ਥਾਣ ਹੈ ਨਹੀਂ, ਥਾਣ ਕੱਲਾ ਕੱਲਾ ਚਾਰ ਥਾਣੀ ਹੈਗੇ, ਚਾਰ ਹੀ ਥਾਣ ਹੈਗੇ ਇਹਦੇ।
ਖੜ ਜਾ। ਹੂੰ ਥਣ ਤਾਂ ਹੈ ਨਹੀਂ, ਇਹ ਥਣ ਤਾਂ ਦੇਖ ਦੇਖ ਦੇਖ। ਠੀਕ ਠੀਕ, ਬਸ ਓਕੇ। ਕਈ ਯਾਰ ਔਲ ਬਣ ਜਾਂਦਾ ਬਸ।
ਹਾਂ, ਔਲ ਮੰਨਦੇ ਥੋੜੀ ਯਾਰ, ਹੱਥ ਘੱਟ ਲਵਾਉਂਦੀ ਹੈਗੀ। ਉਹਨਾਂ ਕੋਲੇ ਇੱਕ ਬੱਸੂ ਹੀ ਸੀਗੀ ਬੰਦਿਆਂ ਕੋਲੇ।
ਠੀਕ ਠੀਕ। ਇੱਕ ਅੱਗੇ ਅੱਗੇ ਆਪਣੇ ਕੋਲ ਚਾਰ ਨੰਬਰ ਹੈ ਨਾ ਵੀਰੇ।
ਹਾਂ ਹਾਂ ਬਈ, ਜਰਸੀ ਆ ਗਈ ਇਹ ਬਲੈਕ ਕਲਰ 'ਚ, ਬਲੈਕ ਕਲਰ 'ਚ ਬਈ।
ਇਹ ਆ ਗਈ ਬਲੈਕ ਕਹ ਦਈਏ ਚਾਹੇ ਆਪਾਂ ਕਾਫੀ ਕਹਿ ਦਈਏ।
ਹਾਂ, ਘੱਟ ਆਉਂਦੀ ਆ ਜਰਸੀ, ਕੋਈ ਕੋਈ ਆਉਂਦੀ ਆ ਟਾਮੀ ਟਾਮੀ।
ਠੀਕ ਹੈ।
ਮੰਗ ਪੂਰੀ ਆ, ਬੰਦੇ ਵਿੱਚ ਮੰਗਦੇ ਆ ਆਪਾਂ ਤੋਂ ਬਲੈਕ ਕਲਰ 'ਚ ਜਰਸੀ ਲਿਆ ਦੋ।
ਹੂੰ ਕੱਦ ਘੱਟ ਬਹੁਤ ਆ ਨਾ ਬੱਚੀ ਦਾ।
ਹਾਂ, ਕੱਦ ਕਾਠ ਬਈ ਪੂਰਾ ਫੁੱਲ, ਇੱਕ ਵਾਰੀ ਹੀਟ ਚ ਆ ਗਈ ਇਹ।
ਹੂੰ ਕਿੰਨੀ ਕੁ ਉਮਰ ਦੀ ਹੈ?
ਇਹ ਗਿਆਰਾਂ ਮਹੀਨਿਆਂ ਦੀ।
ਐਂ ਕਰ ਲਈ ਪਿੱਛੇ ਨੂੰ, ਸਾਲ ਤੋਂ ਘੱਟ ਆ ਫਿਰ ਇਹਦਾ।
ਬਾਕੀ ਬਰੀਡ ਦਿਖਾ ਲੈ, ਬੋਦੀ ਦਿਖਾ ਦੇ, ਕੰਨ ਦਿਖਾ ਦੇ ਕਿੰਨਾ ਨਿੱਕਾ, ਖੜਨੀ ਖੁੜਨੀ ਤੋਰਾ ਤੂਰਾ ਦਿਖਾਈ ਇਹਦਾ ਲੈ।
ਹੂੰ ਹਾਈਟ ਬਹੁਤ ਆ ਨਾ ਬੱਚੀ ਦੀ, ਹੋਰ ਤਾਂ ਹੋਰ।
ਹਾਈਟ ਬਹੁਤ ਹੈਗੀ।
ਹੂੰ ਲੈ ਇੱਥੇ ਖੜ ਕੇ ਲਓ ਮਿੱਤਰੋ।
ਬਾਕੀ ਦਿਖਾ ਦੇ ਲੈ ਬੱਸੀ ਦਾ ਕੰਨ, ਬੋਦੀ ਬੂਦੀ ਐ ਮੂੰਹ ਜਮਾ ਨਿੱਕਾ ਜਿਹਾ ਮੂੰਹ ਹੈਗਾ।
ਹੂੰ ਇਹ ਇਹਦਾ ਇਹਦਾ ਫਿਰ ਕੀ, ਇਹਦਾ ਕਿੰਨੇ ਪੈਸੇ ਲੈਣੇ ਹੈਗੇ?
ਇਹਦਾ ਪੱਚੀ ਹਜ਼ਾਰ ਰੁਪਈਆ ਹੈਗਾ।
ਪੱਚੀ ਮੁੱਲ ਹੈ, ਬਾਕੀ ਵਾਧਾ ਘਾਟਾ ਹੋ ਜਾਊਗਾ।
ਹਾਂ ਹਾਂ ਹਾਂ, ਵਾਧਾ ਘਾਟਾ ਕਰ ਦਾਂਗੇ।
ਠੀਕ ਆ, ਹਾੜੀ ਦਾ ਸੀਜ਼ਨ ਆ, ਉਸ ਨਾਲ ਰੇਟ ਕਰ ਲਈ।
ਹਾਂ ਕੋਈ ਨਾ, ਕਰ ਦਾਂਗੇ ਕਰ ਦਾਂਗੇ ਆਪਾਂ ਯਾਰ, ਚੰਗੇ ਲੈਨੇ ਜਾਨਵਰ, ਆਪਾਂ ਨੂੰ ਹਜੇ ਤਾਈਂ ਕਿਸੇ ਬਾਈ ਨੇ ਕਿਹਾ ਨਹੀਂ ਵੀ ਰੇਟ ਜ਼ਿਆਦਾ।
ਹਾਂ ਹੂੰ ਇਹ ਤਾਂ ਚੀਜ਼ ਚੰਗੀ ਆ ਬਾਈ ਕੋਲ, ਹਾਂ ਚੀਜ਼ ਦੀ ਕੋਈ ਤਥਾ ਨਹੀਂ ਹੈਗੀ।
ਹਾਂ ਹਾਂ
ਹਾਈਟ ਦੇ ਲਓ ਬੱਚੀ ਦੀ ਤੇ ਕੰਨ ਕੁੰਨ ਦੇ ਲਓ ਮਿੱਤਰੋ, ਬੋਦੀ ਬਾਈ ਚੰਗੀ ਆ ਬੱਚੀ ਦੀ। ਤੇ ਇੱਥੋਂ ਚੈੱਕ ਕਰ ਲਓ ਨਾ, ਪੱਚੀ ਚ ਵਾਧਾ ਘਾਟਾ ਹੋ ਜੂਦਾ ਹਨਾ ਆਪਣਾ।
ਹਾਂ ਹਾਂ
ਠੀਕ ਆ, ਤੇ ਇਹ ਜਿਸ ਨੂੰ ਫੇਰ ਨਿਗਾਹ ਮਰਾ ਦੇਣਾ, ਲਗਭਗ ਨੌ ਦਸ ਕੁ ਮਹੀਨੇ ਦੀ ਬੱਚੀ। ਤੇ ਇਹ ਇਹ ਬੱਚੀ ਦਾ ਆਪਣਾ ਰੇਟ ਰਹਿ ਗਿਆ ਸੀ ਨਾ।
ਹਾਂ ਹਾਂ ਇਹਦਾ ਤੇਤੀ ਹਜ਼ਾਰ ਰੁਪਈਆ ਮੰਗਦੇ ਆਪਾਂ।
ਠੀਕ, ਇਹਦਾ ਕਿੰਨਾ ਲੈਣ ਦੇਣਾਗਾ? ਤੇਤੀ ਮੰਗਦੇ ਹੋ, ਤੇਤੀ ਜੋ ਮਾਨਤਾ ਹੋ ਜੂ ਚੰਗਾ।
ਹਾਂ ਹਾਂ, ਹੁਣ ਯਾਰ ਵਿੱਚ ਬੰਦੇ ਪੰਤਾਲੀ ਪੰਤਾਲੀ ਮੰਗੀ ਜਾਂਦੇ ਆ ਹਰਜੀਆਂ ਬੱਸਾਂ ਦਾ, ਆਪਾਂ ਤੇਤੀ ਹਜ਼ਾਰ ਰੁਪਈਆ ਮੰਗਣਾ, ਆਪਾਂ ਨੂੰ ਹਜ਼ਾਰ ਦੋ ਹਜ਼ਾਰ ਦਾ ਹੀ ਹੁੰਦਾ ਇਹਦੇ 'ਚ, ਕੋਈ ਬਾਹਲਾ ਉਹਦਾ ਨਹੀਂ ਰੱਖਣਾ ਆਪਾਂ।
ਹੂੰ ਠੀਕ ਆ ਠੀਕ ਆ ਮੈਂ
ਜਿਹੜਾ ਰੇਟ ਆ ਵਾ ਹਜ਼ਾਰ ਦੋ ਹਜ਼ਾਰ ਬਣ ਜੇ ਯਾਰ, ਕੋਈ ਉਹ ਨਹੀਂਗਾ।
ਹੂੰ ਲੈ ਮਤਲਬ ਚੈੱਕ ਕਰ ਸਕਦਾ ਬੱਚੀ, ਦਸ ਕੁ ਮਹੀਨੇ ਲਗਭਗ ਬੱਚੀ ਆ।
ਬੱਸੀ ਦਾ ਕੋਈ ਮੁੱਲ ਹੀ ਨਹੀਂ ਯਾਰ ਇਹਦਾ ਤਾਂ।
ਹਾਂ, ਤੇਤੀ ਹਜ਼ਾਰ ਚ ਤੁਹਾਡਾ ਵਾਧਾ ਘਾਟਾ ਪੂਰਾ ਹੋ ਜਾਊਗਾ।
ਹੁਣ ਜੇ ਆਹ ਬੱਸੀ ਦਾ ਵੀ ਇਹੀ ਵਜਨ ਹੁੰਦਾ ਉਹਦੇ ਵਾਲਾ, ਇਹ ਵੀ ਬੱਸੀ ਚਾਲੀ ਹਜ਼ਾਰ ਨੂੰ ਵਿਕਣਾ ਸੀ ਇਹਨੇ।
ਹੂੰ ਦਿਖਾਈ ਇਹਨੂੰ ਕਰੀ। ਇਹ ਇਹਦਾ ਆਪਾਂ ਕਿੰਨਾ ਕਰਿਆ ਹੁਣ?
ਇਹਦਾ ਆਪਾਂ ਤੀਹ ਹਜ਼ਾਰ ਰੁਪਈਆ।
ਇਹਦਾ ਤੀਹ ਹਜ਼ਾਰ ਕਰਿਆ, ਬਸ ਤਿੰਨ ਹਜ਼ਾਰ ਰੁਪਏ ਮੰਨ ਲਓ ਦੋ ਗੱਟਾਂ ਦਾ ਛੱਡਤਾ ਆਪਾਂ, ਦੋ ਗੱਟਾਂ ਦਾ ਛੱਡਤਾ ਵਿੱਚ ਮੰਨ ਲਓ ਉਹੋ ਜਿਹਾ ਵਜਨ ਨਹੀਂ ਕਰ ਜੂ, ਰੰਗ ਪ੍ਰਿੰਟ ਇੱਕੋ ਹੀ ਆ।
ਲੈ ਬਰੀਡ ਦਿਖਾ ਦੇ ਬੱਸੀ ਦੀ। ਹਾਂ ਹਾਂ, ਉਹ ਦੋ ਗੱਟਿਆਂ ਦਾ ਛੱਡਤਾ ਆਪਾਂ ਉਹਨੂੰ, ਉਹ ਬੰਦੇ ਨੂੰ। ਹਾਂ ਹਾਂ, ਕੱਦ ਕਾਠ ਇੱਕੋ ਆ, ਪ੍ਰਿੰਟ ਇੱਕੋ, ਬਰੀਡ ਇੱਕ ਆ, ਬਾ ਉਹਦਾ ਵਜਨ ਵੱਧ ਇਹਦਾ ਘੱਟ ਹੈਗਾ, ਬਸ ਉਹੀ ਛੱਡਿਆ ਆਪਾਂ।
ਹਾਂ, ਮਤਲਬ ਉਹਨਾਂ ਕਾ ਆਪਾਂ ਘੱਟ ਕਰ ਲਿਆ ਦੋ ਗੱਟਾਂ ਦਾ ਮੁੱਲ।
ਬਸ ਜੀਆਂ ਜੂਆਂ ਵਾਲੀਆਂ ਗੋਲੀਆਂ ਦੇਣ ਵਾਲੀ ਯਾਰ, ਬੱਸੀ ਪੂਰੀ ਟੌਪ ਦੀ ਹੈਗੀ।
ਹੂੰ ਤੇ ਇਹ ਆਪਾਂ ਪੰਦਰਾਂ ਚ ਹੋਰ ਛੱਪ ਕਰਦਾ।
ਇਹ ਵੀ ਪੰਦਰਾਂ ਚੋਂ ਮਾਨਤਾਨ ਕਰ ਦਾਂਗੇ ਇਹਦਾ ਆਪਾਂ।
ਠੀਕ ਹੈ, ਲੈ ਭਾਈ ਬਾਈ ਦਾ ਪਿੰਡ ਹੈਗਾ,
ਬੱਸੀ ਇਹ ਵੀ ਚੰਗੀ ਹੈ, ਕੋਈ ਐ ਨਹੀਂਗਾ ਜੇ ਕੋਈ ਬੰਦਾ ਕਹੇ ਵੀ ਸਿੰਗ ਕਢਾ ਕੇ ਦੇ ਦੋ, ਸਿੰਗ ਕਢਾ ਕੇ ਦੇ ਦਾਂਗੇ ਜ਼ਿੰਮੇਵਾਰੀ ਨਾਲ ਉਹਦੀ ਨਾਲ ਉਹ ਕਢਾ ਕੇ ਦੇਵਾਂਗੇ।
ਠੀਕ ਹੈ, ਪਿੰਡ ਹੈਗਾ ਬਾਈ ਦਾ ਫਤਿਹਗੜ੍ਹ ਪੰਜ ਗਰਾਈਆਂ ਤੇ ਤਹਿਸੀਲ ਨੂੰ ਪੈ ਗਈ ਧੂਰੀ, ਜ਼ਿਲ੍ਹਾ ਸੰਗਰੂਰ ਆ ਗਿਆ।
ਧੂਰੀ ਹੈਗੀ। ਹਾਂ ਹਾਂ,
ਤੇ ਸਤਾਨਵੇਂ ਨੰਬਰ ਕਿੰਨਾ ਸੀ?
ਸਤੱਤਰ ਇੱਕ ਪਚਾਨਵੇਂ ਤਰਾਸੀ ਇੱਕ ਸੌ ਪੱਚੀ।
ਹਾਂ, ਸਤੱਤਰ ਇੱਕ ਪਚਾਨਵੇਂ ਤਰਾਸੀ ਇੱਕ ਸੌ ਪੱਚੀ ਬਾਈ ਦਾ ਮੋਬਾਈਲ ਨੰਬਰ ਆ। ਸੋ ਚਾਰਾਂ ਬੱਚੇ ਤੁਹਾਨੂੰ ਜਿਹੜੀ ਬੱਚੀ ਪਸੰਦ ਆਊਗੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।